ਮੁੱਖ ਮੰਤਰੀ ਭਗਵੰਤ ਮਾਨ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਪੰਜਾਬੀਆਂ ਨੂੰ ਧਮਕੀਆਂ ਦੇਣ ਦਾ ਇਲਜ਼ਾਮ ਲਾਇਆ ਹੈ ਪਿਛਲੇ ਦਿਨੀ ਲੁਧਿਆਣਾ ਪਹੁੰਚੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪੰਜਾਬ ਵਿੱਚ ਆਪ ਸਰਕਾਰ ਜਲਦ ਡਿੱਗਣ ਦੀ ਗੱਲ ਆਖੀ ਸੀ ਨਤੀਜਾ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਗ੍ਰਹਿ ਮੰਤਰੀ ਤੇ ਪਲਟਵਾਰ ਕੀਤਾ ਹੈ ਸੀਐਮ ਮਾਨ ਨੇ ਪੀਐਮ ਮੋਦੀ ਤੇ ਵੀ ਹਮਲਾ ਬੋਲਿਆ ਕੱਲ ਬੀਜੇਪੀ ਪਾਰਟੀ ਵੱਲੋਂ ਪ੍ਰਚਾਰ ਕਰਨ ਲਈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਲੁਧਿਆਣੇ ਆਏ ਸੀ। ਤੁਸੀ ਸਾਰੇ ਨੇ ਕਵਰ ਕੀਤਾ ਹੋਣਾ, ਤੁਸੀ ਸੁਣਿਆ ਹੋਣਾ। ਉਹ ਲੋਕ ਸਭਾ ਦੇ ਵਿੱਚ ਵੋਟਾਂ ਮੰਗਣ ਦੀ بجائے ਪੰਜਾਬੀਆਂ ਨੂੰ ਧਮਕੀ ਦੇ ਕੇ ਗਏ ਆ। ਕਿ 4 ਜੂਨ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਤੋੜ ਦਾਂਗੇ ਅਸੀਂ। ਭਗਵੰਤ ਮਾਨ ਸੀਐਮ ਨਹੀਂ ਰਹੂਗਾ। ਇਲੈਕਸ਼ਨ ਤਾਂ ਸੈਂਟਰ ਸਰਕਾਰ ਦੀ ਹੈ। ਉਹ ਇੱਦਾਂ ਧਮਕੀਆ ਦੇ ਰਹੇ ਇੱਕ ਚੁਣੀ ਹੋਈ ਸਰਕਾਰ ਨੂੰ ਅਸਲ 'ਚ ਨਾ ਖੂਨ-ਮੋਹ ਨੂੰ ਲੱਗਿਆ ਹੋਇਆ ਹੈ ਪਹਿਲਾਂ ਇਹ ਹੋਰ ਨਾ ਪਾਰਟੀਆਂ ਦੇ ਐਮਐਲਏ ਖਰੀਦੇ ਰਹੇ ਆ ਅਸਤੀਫੇ ਦਵਾਉਂਦੇ ਰਹੇ ਆ ਬਾਈ ਇਲੈਕਸ਼ਨਾਂ ਰਾਹੀਂ ਜਿੱਦੇ ਰਹੇ ਆ ਜਿਵੇਂ ਚੰਡੀਗੜ੍ਹ 'ਚ ਮੇਅਰ ਦਾ ਕੀਤਾ ਸੀ ਉਹ ਤਾਂ ਖੁਸ਼ਕਿਸਮਤੀ ਨਾਲ ਕੈਮਰੇ ਲੱਗੇ ਹੋਏ ਸੀ ਤੇ ਸੁਪਰੀਮ ਕੋਰਟ ਨੇ ਫੈਸਲਾ ਕਰਤਾ ਪੰਜਾਬੀ ਜਿਹੜੇ ਨੇ ਦੇਸ਼ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਲੈਣ ਵਾਸਤੇ ਪੰਜਾਬੀਆਂ ਦੀਆਂ ਨੇ ਅਸੀਂ ਦੇਸ਼ ਲੈ ਕੇ ਦਿੱਤਾ ਸਾਡੇ ਪੁਰਖਿਆਂ ਨੇ ਤੇ ਇਹ ਦੇਸ਼ ਦੇ ਗ੍ਰਹਿ ਮੰਤਰੀ ਬਣ ਕੇ ਧਮਕੀਆਂ ਦੇਣਾਗੇ ਪੰਜਾਬੀਆਂ ਨੂੰ ਪਿਆਰ ਨਾਲ ਸਾਥੋ ਜੋ ਮਰਜ਼ੀ ਕਰਾ ਲਓ ਪਰ ਜੇ ਤੁਹਾਨੂੰ ਪੰਜਾਬੀਆਂ ਨੂੰ ਕੋਈ ਧਮਕੀ ਦਿਓਗਾ ਜਾਂ ਡਰਾਊਗਾ ਉਹਦਾ ਬਹੁਤ ਉਲਟਾ ਅਸਰ ਹੁੰਦਾ ਹੈ ਇਹ ਕਿਸਾਨਾਂ ਦੇ ਅੰਦੋਲਨ ਵੀ ਨੇ ਦੇਖਿਆ ਹੋਇਆ ਹੈ ਲੋਕਾਂ ਨੇ ਮੋਦੀ ਨੇ ਵੀ ਦੇਖਿਆ ਹੋਇਆ ਹੈ ਸਵਾ ਸਾਲ ਡੇਢ ਸਾਲ ਜਿੱਦ ਕਰੀ ਬੈਠ ਰਿਆ ਪਰ ਡੇਢ ਸਾਲ ਬਾਅਦ ਮਾਫੀ ਮੰਗਣੀ ਪੈ ਗਈ ਕਿ ਮੇਰੀ ਤਪੱਸਿਆ ਮੇਂ ਕਹੀਂ ਕਮੀ ਰਹਿ ਗਈ ਹੈ ਸੋ ਇਹ ਗੱਲ ਕਹਿਣਾ ਕਿ ਅਸੀਂ ਪੰਜਾਬ ਦੀ ਸਰਕਾਰ ਤੋੜ ਦਾਂਗੇ 92 ਸੀਟਾਂ ਨੇ ਜੀ ਤੋੜਨ ਵਾਲਿਆਂ ਕੋਲੇ ਕਿੰਨੀਆਂ ਨੇ ਤਿੰਨ ਉਹ ਤਿੰਨ ਵੀ ਨਹੀਂ ਆਉਣੀਆਂ ਇਸ ਵਾਰ ਜਦੋਂ ਬਾਈ ਜਦੋਂ ਇਲੈਕਸ਼ਨ ਹੋਊਗੀ ਉਹ ਚ ਤਿੰਨ ਵੀ ਨਹੀਂ ਆ ਰਹੀਆਂ ਬੀਜੇਪੀ ਜ਼ੀਰੋ ਹੋ ਰਹੀ ਹੈ ਪੰਜਾਬ ਚੋਂ ਤੇ ਧਮਕੀਆਂ ਦੇ ਰਹੇ ਸਰਕਾਰ ਤੋੜ ਦਾਂਗੇ ਅਸੀਂ ਅਰਵਿੰਦ ਕੇਜਰੀਵਾਲ ਜੇਲ੍ਹ ਚਲਾ ਜਾਊਗਾ ਦੋ ਚੋਨ ਨੂੰ ਉਸ ਤੋਂ ਬਾਅਦ ਸਰਕਾਰ ਤੋੜ ਦਾਂ ਕਮਾਲ ਦੀ ਗੱਲ ਹੈ ਸਾਨੂੰ ਕੀ ਸਮਝਦੇ ਤੁਸੀਂ ਢਕਾਓ ਮਾਲ ਸਮਝੇ ਸਾਨੂੰ ਅਮਿਸ਼ਾ ਜੀ ਕੀਮਤ ਉਹਦੀ ਲੱਗਦੀ ਹੈ ਜਿਹੜਾ ਮੰਡੀ ਚ ਹੋਵੇ ਜਿਹੜਾ ਮੰਡੀ ਚ ਹੈ ਨਹੀਂ ਉਹਦੀ ਕੀਮਤ ਕਿ ਲਾ ਦੋਗੇ 92 ਸੀਟਾਂ ਦਿੱਤੀਆਂ ਲੋਕਾਂ ਨੇ 40 40 50 50 60 60 70 70 ਹਜ਼ਾਰ ਤੇ ਜਿੱਤੇ ਹੋਏ ਆਂ ਕੁਛ ਛੋਟਾ ਮਾਰਜਨ ਨਹੀਂ ਹੈਗਾ ਤੇ ਤੁਸੀਂ ਸੋਚਦੇ ਹੋ ਵੀ ਅਸੀਂ ਇੱਦਾਂ ਹੀ ਤੋੜ ਦਾਂਗੇ ਆਮਾ ਦੀ ਪਾਰਟੀ ਕੋਈ ਛੋਟਾ ਮੋਟਾ ਕੋਈ ਢੱਕਾ ਹੈ ਕਹਿੰਦੇ ਟੁੱਟ ਜੂਗੀ ਆਮਾ ਦੀ ਪਾਰਟੀ ਸੰਗਠਨ ਹੈ ਆਮਾ ਦੀ ਪਾਰਟੀ ਅਰਵਿੰਦ ਕੇਜਰੀਵਾਲ ਦੀ ਸੋਚ ਹੈ ਕੇਜਰੀਵਾਲ ਇੱਕ ਵਿਅਕਤੀ ਥੋੜੀ ਹੈ ਵਿਅਕਤੀ ਨੂੰ ਅੰਦਰ ਕਰ ਦੋਗੇ ਸੋਚ ਨੂੰ ਕਿਵੇਂ ਅੰਦਰ ਕਰੋਗੇ ਪਹਿਲਾਂ ਕਰਕੇ ਦੇਖ ਲਿਆ ਇਹਨਾਂ ਨੇ ਅੰਦਰ ਹਿਮੰਤ ਸੁਰੇ ਨੂੰ ਅੰਦਰ ਕਰਤਾ ਕਹਿੰਦੇ ਲੜ ਲੈਕਚਰ ਸਾਡੇ ਨਾਲ ਹੁਣ ਸ਼ਿਵ ਸੈਨਾ ਤੋੜਤੀ ਕਹਿੰਦੇ ਲੜੋ ਹੁਣ ਸ਼ਰਦ ਪਵਾਰ ਦੀ ਪਾਰਟੀ ਤੋੜਤੀ ਕਹਿੰਦੇ ਲੜੋ ਸਾਡੇ ਨਾਲ ਅਰਵਿੰਦ ਜੀ ਨੂੰ ਅੰਦਰ ਕਰਤਾ ਕਹਿੰਦੇ ਲੜੋ ਸਾਡੇ ਨਾਲ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਅੰਦਰ ਕਰਕੇ ਈਡੀ ਭੇਜ ਕੇ ਕਦੇ ਕੁਝ ਡਰਾ ਕੇ ਬਾਅਦ ਕਹਿੰਦੇ ਇਲੈਕਸ਼ਨ ਲੜ ਲਓ ਸਾਡੇ ਨਾਲ ਹੁਣ ਪ੍ਰਧਾਨ ਮੰਤਰੀ ਆਇਆ ਪਰਸੋਂ ਉਹ ਮੈਨੂੰ ਗਾਲਾਂ ਕੱਢ ਗਿਆ ਦੋ ਦਿਨ ਕਹਿੰਦੇ ਮੈਂ ਜੇਲ੍ਹ ਚ ਗੋ ਮਿਲਣ ਗਿਆ ਇਹਨਾਂ ਨੂੰ ਕੀ ਗੱਲ ਮੇਰੇ ਬੌਥ ਦੇ ਪਾਰਟੀ ਦੇ ਨੈਸ਼ਨਲ ਕਮਿਸ਼ਨਰ ਨੇ ਜੇਲ੍ਹ ਚ ਮਿਲਣ ਨਹੀਂ ਜਾ ਸਕਦੇ ਮਲ ਹੱਦ ਹੈਰਾਨੀ ਦੀ ਕਹਿੰਦੇ ਅਕਿ ਦਿੱਲੀ ਦਰਬਾਰ ਇਹ ਕਿਹੜਾ ਦਿੱਲੀ ਦਰਬਾਰ ਹੈ ਆਪਣੇ ਵਾਲ ਦਿੱਲੀ ਦਰਬਾਰ ਦੇਖਿਆ ਇਹਨਾਂ ਨੇ ਸ਼ਿਵਰਾਜ ਚਾਹਾਨ ਦੀ ਰਾਜਨੀਤੀ ਖਤਮ ਕਰਕੇ ਰੱਖਤੀ ਖੱਤਰ ਦੀ ਰਾਜਨੀਤੀ ਖਤਮ ਕਰਕੇ ਰੱਖਤੀ ਰਮਨ ਸਿੰਘ ਦੀ ਰਾਜਨੀਤੀ ਖਤਮ ਕਰਕੇ ਰੱਖਤੀ ਵੈਂਕਈਏ ਨਾਇਡੂ ਦੀ ਰਾਜਨੀਤੀ ਖਤਮ ਕਰਕੇ ਰੱਖਤੀ ਜਿਹੜਾ ਦਿੱਲੀ ਦਰਬਾਰ 'ਚ ਹਾਜ਼ਰੀ ਨਹੀਂ ਲਵਾਉਂਦਾ ਉਹਨੂੰ ਉਹਨੂੰ ਚੱਕ ਕੇ ਮਾਰਦੇ ਆ ਸਭ ਤੋਂ ਵੱਡਾ ਦਰਬਾਰ ਤਾਂ ਤੁਸੀਂ ਲਿਆ ਹੋਇਆ ਚਮਚਾਗਰੀ ਦਾ ਦੋ ਬੰਦਿਆਂ ਤੋਂ ਬਾਅਦ ਨਾ ਨਹੀਂ ਜਾਣਦਾ ਦੇਸ਼ ਕਿਸੇ ਮੰਤਰੀ ਦਾ ਕਿਸੇ ਨੂੰ ਆਉਣ ਹੀ ਨਹੀਂ ਦਿੰਦੇ ਮੂਰੇ ਵਿਦੇਸ਼ ਮੰਤਰੀ ਕਦੇ ਵਿਦੇਸ਼ ਨਹੀਂ ਗਿਆ ਉਹ ਤਾਂ ਸਿਰਫ ਪ੍ਰਧਾਨ ਮੰਤਰੀ ਨੂੰ ਲੈਣ ਤੇ ਛੱਡਣ ਜਾਂਦਾ ਬਸ ਸੋ ਇਹ ਧਮਕੀ ਦੇਣਾ ਕਿ ਆਮਾਦੀ ਪਾਰਟੀ ਦੀ ਸਰਕਾਰ ਤੋੜ ਦੇਣਗੇ ਇਹ ਇਹ ਬਹੁਤ ਗਲਤਫਹਿਮੀ ਚ ਨੇ ਜਾਂ ਫਿਰ ਇਹਨੂੰ ਖੁਸ਼ਫਹਿਮੀ ਕਹਿ ਲਓ ਆਮਾਦੀ ਪਾਰਟੀ ਦੀ ਸਰਕਾਰ ਕੱਲੇ ਆ 3 ਸਾਲ ਨਹੀਂ ਅਗਲੇ 15 ਸਾਲਾਂ ਵਾਸਤੇ ਆਮਾਦੀ ਪਾਰਟੀ ਸਰਕਾਰ ਦਾ ਲੋਕ ਮਨ ਬਣਾਈ ਬੈਠੇ ਨੇ ਸੱਤ ਸਾਡੇ ਰਾਜ ਸਭਾ ਦੇ ਨੇ ਰਾਜ ਸਭਾ ਦੇ ਮੈਂਬਰ ਬੈਠੇ ਸਾਡੇ ਸੰਦੀਪਾ ਪਾਟਕ ਜੀ ਸੱਤ ਸਾਡੇ ਰਾਜ ਸਭਾ ਚ ਨੇ 13 ਸਾਡੇ ਜਾਣਗੇ ਹੁਣ ਲੋਕ ਸਭਾ ਚ 24 ਦਿੱਲੀ ਤੋਂ ਆ ਰਹੇ ਐ ਇੱਕ ਖੇਤਰ ਤੋਂ 25 ਦੋ ਗੁਜਰਾਤ ਤੋਂ ਦੋ ਦੋ ਆ ਰਹੇ ਐ ਅਸਾਮ ਤੋਂ 62.5 ਹੋਗੇ ਜੀ ਤਿੰਨ ਦਿੱਲੀ ਤੋਂ ਨੇ ਰਾਜ ਸਭਾ 32 35 ਹੋ ਗਏ ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰੀ ਆ ਆਮਾ ਦੀ ਪਾਰਟੀ 4 ਜੂਨ ਨੂੰ ਆਪਣੀਆਂ ਆਪਣੀਆਂ ਬਚਾਓ ਖਰਗੋਸ਼ ਨੂੰ ਕਿਸੇ ਨੇ ਕਿਹਾ ਅੱਜ ਮੀਟ ਬਣਾਈਏ ਉਹ ਕਹਿੰਦਾ ਆਪਣਾ ਬਾਜੀ ਉਹੀ ਬਹੁਤ ਹੈ ਸੋ ਆਪਣਾ ਫਿਕਰ ਕਰੋ ਜੀ ਜੋ 5 ਚਰਨਾਂ 6 ਚਰਨਾਂ ਦੇ ਵਿੱਚ ਲੋਕਾਂ ਨੇ ਦੱਸਤਾ ਤੇ ਪ੍ਰਧਾਨ ਮੰਤਰੀ ਦਾ ਭਾਸ਼ਣ ਬਦਲ ਗਿਆ ਪ੍ਰਧਾਨ ਮੰਤਰੀ ਕਦੇ ਇਸ ਲੈਵਲ ਤੇ ਦੇਖਿਆ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਬੋਲਦਾ ਕਿ ਜੇ ਸਾਨੂੰ ਵੋਟ ਨਾ ਪਾਈ ਤਾਂ ਇੰਡੀਆ ਗਠਜੰਬੰਦਨ ਵਾਲੇ ਤੁਹਾਡੀਆਂ ਤਿੰਨ ਬੱਕਰੀਆਂ ਚੋਂ ਦੋ ਬੱਕਰੀਆਂ ਲੈ ਜਾਣਗੇ ਪ੍ਰਧਾਨ ਮੰਤਰੀ ਬੋਲ ਰਿਹਾ ਦੋ ਮੱਝਾਂ ਚੋਂ ਇੱਕ ਮੱਝ ਲੈ ਜਾਣਗੇ ਜੇ ਤੁਹਾਡੇ ਕੋਲ ਦੋ ਚੱਪਲਾਂ ਨੇ ਇੱਕ ਚੱਪਲ ਚੱਕ ਕੇ ਲੈ ਜਾਣਗੇ ਜੇ ਤੁਹਾਡੇ ਕੋਲ ਸਾਈਕਲ ਹੈ ਉਦੋਂ ਹੈਂਡਲ ਲੈ ਜਾਣਗੇ ਜਾਂ ਪੈਡਲ ਲੈ ਜਾਣਗੇ ਇਹ ਸਰਪੰਚ ਲੈਵਲ ਤੱਕ ਦੇ ਵੀ ਮਸਲੇ ਨਹੀਂ ਹੈਗੇ ਹਿੰਦੀ ਦੇ ਵਿੱਚ ਮੂਲ ਲਫ਼ਜ਼ ਸ਼ਬਦ 1.5 ਲੱਖ ਹੈ ਬਾਕੀ ਹਰ ਭਾਸ਼ਾ ਅਡਾਪਟ ਕਰਦੀ ਹੈ ਸੰਸਕ੍ਰਿਤ ਚੋਂ ਉਰਦੂ ਚੋਂ ਫਾਰਸੀ ਚੋਂ ਹਿੰਦੀ ਕੋਲੇ ਸਾਡੇ ਕਿਛੇ ਲੱਖ ਲਫ਼ਜ਼ ਹੈ ਹਿੰਦੀ ਕੋਲੇ ਪ੍ਰਧਾਨ ਮੰਤਰੀ ਕੋਲੇ ਦਾਸ ਹੈ ਹਿੰਦੁਸਤਾਨ ਪਾਕਿਸਤਾਨ ਕਬਰਸਤਾਨ ਸ਼ਫਸ਼ਾਨ ਗਾਏ ਬੈਂਸ ਬੱਕਰੀ ਮਟਨ ਮਛਲੀ ਮੰਗਲਸੂਤਰ ਬੱਸ ਆ ਪ੍ਰਧਾਨ ਮੰਤਰੀ ਆਮ ਆਦੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਆਪਣੇ 8 ਸਾਲਾਂ ਦੇ ਕੰਮ ਤੇ ਵੋਟ ਮੰਗ ਰਹੇ ਆ ਮੈਂ ਇਕੱਲੇ 2 ਸਾਲ ਦੇ ਕੰਮਾਂ ਦੇ ਵੋਟ ਮੰਗ ਰਿਹਾ ਕਿ ਮੈਂ ਸਕੂਲ ਬਣਾਤੇ ਮੈਂ ਬਿਜਲੀ ਫ੍ਰੀ ਕਰਤੀ ਮੈਂ ਥਰਮਲ ਪਲਾਂਟ ਖਰੀਦ ਲੇ ਮੈਂ 43000 ਨੌਕਰੀਆਂ ਦੇਤੀਆਂ ਮੈਂ ਫਿਊਚਰ ਚ ਬਹੁਤ ਇਨਫਰਾਸਟ੍ਰਕਚਰ ਆ ਰਿਹਾ ਹੈ ਇੰਡਸਟਰੀ ਆ ਰਹੀ ਹੈ ਵੋਟਾਂ ਪਾਓ ਪੋਜ਼ਿਟਿਵ ਮੰਗ ਰਹੇ ਆ ਆਮਾਦੀ ਪਾਰਟੀ ਨਾਮ ਕੀ ਰਾਜਨੀਤੀ ਨਹੀਂ ਕਰਦੀ ਕੰਮ ਕੀ ਕਰਦੀ ਹੈ ਪ੍ਰਧਾਨ ਮੰਤਰੀ 10 ਸਾਲ ਬਾਅਦ ਇੱਕ ਸਕੂਲ ਨਹੀਂ ਬਣਾ ਸਕਦਾ ਇੱਕ ਨੌਕਰੀ ਨਹੀਂ ਬਣਾ ਸਕਦਾ ਮੰਗਲ ਸੂਤਰ ਮਟਨ ਮੱਛਲੀ ਪਾਕਿਸਤਾਨ ਬਸ ਜੋ ਨਫਰ ਦੀ ਰਾਜਨੀਤੀ ਇਹ ਕਰਦੇ ਆ ਤੇ ਬਹੁਤ ਖਤਰਨਾਕ ਹੈ ਦੇਸ਼ ਲਈ ਤਾਨਾਸ਼ਾਹੀ ਜਿਹੜੀ ਆ ਉਹ ਖਤਮ ਕਰਨੀ ਪੈਣੀ ਹੈ ਬਾਬਾ ਸਾਹਿਬ ਦਾ ਸੰਵਿਧਾਨ ਖਤਰੇ 'ਚ ਹੈ ਲੋਕਤੰਤਰ ਖਤਰੇ 'ਚ ਹੈ ਆਪ ਹੀ ਕਹਿ ਚੁੱਕੇ ਸਾਨੂੰ 400 ਸੀਟਾ ਦੇ ਦਿਓ ਸੰਵਿਧਾਨ ਬਦਲ ਦਿਆਂਗੇ ਮੁੜ ਕੇ ਦੋਸ਼ ਚ ਇਲੈਕਸ਼ਨ ਹੀ ਨਹੀਂ ਹੋਣੀ ਤਾਂ ਇੱਥੇ ਆ ਕੇ ਧਮਕੀਆਂ ਦੇ ਕੇ ਜਾਂਦੇ ਆ ਸੋ ਮੈਂ ਕਹਿਣਾ ਚਾਹੁੰਨਾ ਐਚਐਮ ਸਾਹਿਬ ਨੂੰ ਅਸੀਂ ਤੁਹਾਡਾ ਰਿਗਾਰਡ ਕਰਦੇ ਹਾਂ ਦੇਸ਼ ਦੇ ਗ੍ਰਹਿ ਮੰਤਰੀਓ ਪਰ ਇਸ ਤਰ੍ਹਾਂ ਕਿਤੇ ਆ ਕੇ ਤੁਸੀਂ ਕਿਸੇ ਸਟੇਟ ਨੂੰ ਜਾਂ ਸਟੇਟ ਦੇ ਮੁੱਖ ਮੰਤਰੀ ਨੂੰ ਕਹਿ ਕੇ ਜਾਓ ਇਹਨੂੰ ਤਾਂ ਅਸੀਂ ਲਾ ਦੇਾਂਗੇ ਇਹਨੂੰ ਤਾਂ ਅਸੀਂ ਤੋੜ ਲਾਂਗੇ ਇਹਨੂੰ ਤਾਂ ਅਸੀਂ ਢੇਕ ਦੇਾਂਗੇ ਇਹ ਕੀ ਗੱਲ ਆ ਕੰਮਾਂ ਕਰਨ ਵਾਸਤੇ ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਬਣਿਆ ਕਦੇ ਕੋਈ ਪੋਜ਼ਿਟਿਵ ਵੀ ਸੋਚ ਲਿਆ ਕਰੋ ਕਿ ਸਾਡਾ 5.5 ਹਜ਼ਾਰ ਕਰੋੜ ਆਰਡੀਐਫ ਦਾ ਪੈਸਾ ਉਹ ਦੇ ਦਿਓ ਸਾਨੂੰ ਵਾਪਸ ਸਾਡਾ ਐਨਐਚਐਮ ਦਾ ਪੈਸਾ ਪਿਆ ਉਹ ਦੇ ਦਿਓ ਸਾਨੂੰ ਜਦੋਂ ਜਦੋਂ ਸਾਡੇ ਤੋਂ ਚਾਵਲ ਤੇ ਗੇਹੂ ਲੈਣਾ ਹੁੰਦਾ ਉਹ ਤਾਂ ਸਭ ਸਭ ਤੋਂ ਪਹਿਲਾਂ ਫੋਨ ਕਰ ਲੈਂਦੇ ਨੇ ਕਿ ਜਿੰਨਾ ਮਰਜ਼ੀ ਮੋਇਸਚਰ ਹੋਵੇ ਅਸੀਂ ਖਰੀਦਾਂਗੇ 2 20 ਲੱਖ ਟਨ 220 ਲੱਖ ਮੀਟ੍ਰਿਕ ਟਨ ਚਾਵਲ ਦੇਣਾ 140 ਲੱਖ ਮੀਟ੍ਰਿਕ ਟਨ ਕਣਕ ਦੇਣਾ ਤਾਂ ਇਹਨਾਂ ਦਾ ਪੀਡੀਐਸ ਚੱਲਦਾ ਹੈ ਜਿਹੜੇ ਕਹਿੰਦੇ ਨੇ 80 ਕਰੋੜ ਅਸੀਂ ਲੋਕਾਂ ਨੂੰ ਫਰੀਦ ਨਹੀਂ ਕਿੱਥੋਂ ਦਿੰਨੇ ਆ 50 ਦਿੰਦਾ ਸੋ ਆਕੇ ਜਿਹੜੀ ਪੰਜਾਬ ਚ ਤਾਮ ਕੀਆ ਦੇਣੋ ਸਾਨੂੰ ਸਾਡੇ ਕਿਸਾਨ ਜੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ ਤੁਸੀਂ ਹਰਿਆਣਾ ਦਾ ਬਾਰਡਰ ਸੀਲ ਐ ਇਦਾਂ ਕਰਦੇ ਹੋ ਜਿਵੇਂ ਮਤਲਬ ਇਜ਼ਰਾਈਲ ਤੇ ਯੂਕਰੇਨ ਦਾ ਬਾਰਡਰ ਹੋਵੇ ਉਹਨਾਂ ਦਾ ਤੁਸੀਂ ਲੈ ਕੇ ਖੜ ਜਾਨੇ ਉੱਥੇ ਅ ਅਥਰੂ ਗੈਸ ਦੇ ਗੋਲੇ ਗੋਲੀਆਂ ਚਲਾਉਣੇ ਸਿੱਧੀਆਂ ਰਬੜ ਦੀਆਂ ਗੋਲੀਆਂ ਦੂਜੀਆਂ ਸਿੱਧੀਆਂ ਇੱਕ ਮੁੰਡਾ ਮਾਰਤਾ ਤੁਸੀਂ ਸ਼ੁਭਕਰਨ ਕੀ ਕਹਾਂ ਕਿਸਾਨ ਕੀ ਕਹਿੰਦੇ ਸੀਗੇ ਗੱਲ ਕਰ ਲਓ ਸਾਡੇ ਨਾਲ ਗੱਲ ਕਿਉਂ ਨਹੀਂ ਕਰਦੇ ਦਿੱਲੀ ਨਹੀਂ ਜਾ ਸਕਦੇ ਕਿਉਂ ਦਿੱਲੀ ਮੈਂ ਲਾਹੌਰ ਭੇਜਾਂ ਫਿਰ ਉਹਨਾਂ ਨੂੰ ਤੁਸੀਂ ਦਿੱਲੀ ਜੇ ਤੁਸੀਂ ਆਏ ਹੋਇਆ ਦਿੱਲੀ ਦੇਸ਼ ਦਿੱਲੀ ਤੋਂ ਚੱਲ ਰਿਹਾ ਹੈ ਤਾਂ ਦਿੱਲੀ ਹੋਈ ਆਉਣ ਕਿਉਂ ਮੁਸ਼ਕਲ ਕ ਹੱਲ ਕਰ ਮੇਰੇ ਦਿੱਲੀ ਹੋਈ ਆਉਣਗੇ ਆਪ ਕੋ ਕੰਮ ਕਰਨਾ ਨਹੀਂ ਕਿਸੇ ਹੋਰ ਨੂੰ ਕਰ ਨਹੀਂ ਦੇਣਾ ਬਸ ਸਿਰਫ ਇਹ ਕੰਮ ਰੋਕਣਾ ਚਾਹੁੰਦੇ ਨੇ ਇਹ ਨਹੀਂ ਚਾਹੁੰਦੇ ਭਗਵੰਤ ਮਾਨ ਸਕੂਲ ਕਿਉਂ ਬਣਾਉਣ ਲੱਗਿਆ ਭਗਵੰਤ ਮਾਨ ਆਮ ਆਦਮੀ ਕਲੀਨਿਕ ਕਿਉਂ ਬਣਾਉਣ ਲੱਗਿਆ ਭਗਵੰਤ ਮਾਨ ਨੇ ਬਿਜਲੀ ਫ੍ਰੀ ਕਿਉਂ ਕਰਤੀ ਕੇਰੀ ਵਾਲੇ ਬਿਜਲੀ ਫ੍ਰੀ ਕਰਤੀ ਦਿੱਲੀ ਦੇ ਸਕੂਲਾਂ ਦੇ ਰਿਜ਼ਲਟ ਬੱਚੇ ਨੀਟ ਹੈ ਜੇ ਇਹ ਕਲੀਅਰ ਕਰਨ ਲੱਗੇ ਜੱਜ ਬਣਨ ਲੱਗੇ ਦਿੱਲੀ ਦੇ ਕਰੀਬਾਂ ਦੇ ਬੱਚੇ ਭਾ ਇਹ ਨਹੀਂ ਚਲਦੇ ਕਿਨ ਇਹ ਗੱਲ ਫੈਲ ਨਾ ਜਾਵੇ ਇਸ ਕਰਕੇ ਇਹਨਾਂ ਦੋਨਾਂ ਨੂੰ ਰੋਕ ਲਓ ਬਸ ਇਹਨਾਂ ਦੋਨੋਂ ਸਟੇਟਾਂ ਨੂੰ ਰੋਕ ਲਓ ਇਹ ਗੱਲ ਫੈਲ ਨਾ ਜਾਵੇ ਵੀ ਕੰਮ ਵੀ ਕਰਨੇ ਹੁੰਦੇ ਆ ਇਹਨਾਂ ਨੇ ਸਿਰਫ ਤੇ ਸਿਰਫ ਹੁਣ ਤੱਕ ਪੋਲਰਾਈਜੇਸ਼ਨ ਦੀ ਰਾਜਨੀਤੀ ਕੀਤੀ ਹੈ ਇਹਨੂੰ ਇਹਦੇ ਨਾਲ ਲੜਾ ਦਿਓ ਇਹਨੂੰ ਇਹਦੇ ਨਾਲ ਲੜਾ ਦਿਓ ਇਹਨੂੰ ਓਟੋਟਰਾ ਦਿਓ ਇਹਨੂੰ ਓਟੋਟਰਾ ਦਿਓ ਕੌਮ ਕੋ ਕਬੀਲوں میں مت ਬਾੰਟਿਏ लंबे सफर को मीलों में मत बांटिए एक बेहतर दरिया है मेरा भारत देश इसको नदियों और झीलों में मत बांटिए ये मैं कहना चाहना गृह मंत्री साहब मंत्री साहब कह रहे ने डॉक्टर भीमराव अंबेडकर उनकी आत्मा तड़पती होगी उन्होंने सोचा नहीं होगा कि एक मुख्यमंत्री दिल्ली का जेल में भी मुख्यमंत्री है इस्तीफा नहीं दिया मैंने कहा बाबा साहब अंबेडकर की आत्मा उस वक्त बहुत तड़पती होगी ਉਹਨਾਂ ਨੇ ਵੀ ਸੋਚਿਆ ਨਹੀਂ ਹੋਵੇਗਾ ਕਿ ਇੱਕ ਪਾਰ ਦੇਸ਼ ਦਾ ਗ੍ਰਹਿ ਮੰਤਰੀ ਬਣ ਜਾਏਗਾ। ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ ਪਹਿਲਾਂ। ਕਿਹੜੇ ਕਾਨੂੰਨ ਚ ਲਿਖਿਆ ਕਿ ਅਸਤੀਫਾ ਦੇਣਾ ਹੈ? ਇਹ ਤਾਂ ਚਾਹੁੰਦੇ ਆ ਤਾਂ ਕਿਸੇ ਨੂੰ ਵੀ ਮੈਨੂੰ ਵੜ ਕੇ ਅੰਦਰ ਕਰ ਦੇਣਗੇ ਅਸਤੀਫਾ ਦੇ ਦੇ। ਕਿਉਂ ਭਈ ਕੋਈ aarop ਲੱਗੇ ਨੇ, ਦੋਸ਼ ਥੋੜੀ ਸਾਬਤ ਹੋਏ ਨੇ। ਚਲਾ ਸਕਦੇ ਆ ਦਿੱਲੀ ਦੀ ਸਰਕਾਰ ਚੱਲੂਗੀ, ਜੇਲ੍ਹ ਚੋਂ ਚੱਲੂਗੀ। ਬਸ ਇਹਨਾਂ ਨੂੰ ਇਹੀ ਦੁੱਖ ਹੈ, ਭਗਵੰਤ ਮਾਨ ਜੇਲ੍ਹ ਚ ਕਿਉਂ ਮਿਲਣ ਚਲਾ ਗਿਆ? ਭਗਵੰਤ ਮਾਨ ਇਹ ਇਹ ਸ਼ੂਗਰ ਦੇ ਮਰੀਜ਼ ਨੇ। ਦੋ ਤਰੀਕ ਨੂੰ ਮਾਨਯੋਗ ਕੋਰਟ ਦਾ ਆਦੇਸ਼ ਅਧਿਵਾਰਾ ਜਾਣਾ ਪੈਣਾ ਇਹ ਆਪਣੇ ਪਰਿਵਾਰ ਨਾਲ रह ਸਕਦੇ ਸੀਗੇ ਦਿੱਲੀ ਪਰ ਇਹ ਇੱਥੇ ਆਏ ਹੋਏ ਨੇ ਇਹਨਾਂ ਨੂੰ ਕੀ ਲੋੜ ਹੈ ਪੰਜਾਬ ਚ ਕੀ ਲੈਣਾ ਇਹਨਾਂ ਨੇ ਪਰਿਵਾਰ ਸਮੇਤ ਆਏ ਹੋਏ ਨੇ ਕਿ ਚਲੋ ਪਰਿਵਾਰ ਨਾਲ ਵੀ ਟਾਈਮ ਲਾ ਲਾਂਗੇ ਨਾਲ ਲੋਕਾਂ ਨੂੰ ਵੇਰ ਕਰ ਦਈਏ ਦੇਸ਼ ਬਚਾ ਲਈਏ ਦੇਸ਼ ਦੇਸ਼ ਵਾਸਤੇ ਆਏ ਹੋਏ ਨੇ ਉਹ ਦੇਸ਼ ਭਗਤ ਬੰਦੇ ਆ ਨਾਨ ਪਿੱਟਕਰ ਬੈਕਗ੍ਰਾਉਂਡ ਚੋਂ ਆਇਆ ਇਨਕਮ ਟੈਕਸ ਦੇ ਕਮਿਸ਼ਨਰ ਨੇ ਇਹ ਪ੍ਰੋਫੈਸਰ ਆਈਆਈਟੀ ਪ੍ਰੋਫੈਸਰੀ ਵੀ ਨੌਕਰੀ ਛੱਡ ਕੇ ਆਏ ਐ ਲੰਡਨ ਤੋਂ ਪੜ੍ਹੇ ਹੋਏ ਐ ਮੈਂ ਬਹੁਤ ਫੇਮਸ ਕਲਾਕਾਰ ਸੀ ਸਾਨੂੰ ਕੀ ਲੋੜ ਸੀ ਇਹਨਾਂ ਨਾਲ ਪੰਗਾ ਲੈਣ ਦੀ ਜੇ ਇਹ ਚੱਜਦੇ ਹੁੰਦੇ ਤਾਂ ਆ ਕੇ ਹੁਣ ਧਮਕੀਆਂ ਦਿੰਦੇ ਐ ਸੋ ਇਹ ਧਮਕੀਆਂ ਕਿਦਰ ਧਮਕੀਆਂ ਨਹੀਂ ਚਲਣੀਆਂ ਪੰਜਾਬੀ ਇਸ ਗੱਲ ਤੇ ਬਹੁਤ ਨਾਰਾਜ਼ ਨੇ ਕੱਲ੍ਹ ਦੇ ਮੈਨੂੰ ਫੋਨ ਆ ਰਹੇ ਨੇ ਕਿ ਜੀ ਐ ਕਿਵੇਂ ਕਹਿ ਗਏ ਇਹ ਕਿ ਸਰਕਾਰ ਤੋੜ ਦਾਂਗੇ ਕਿਵੇਂ ਤੋੜਨਗੇ ਇਹ ਤਾਂ ਦੱਸ ਦੋ ਰਾਸ਼ਟਰਪਤੀ ਰਾਜ ਲਾਉਂਗੇ ਤੈਨੂੰ 56 ਯੂਜ਼ ਕਰੋਗੇ ਜਦ ਬੰਦੇ ਖਰੀਦੋਗੇ ਜਦ ਕੀ ਕਰੋਗੇ ਇਹ ਪੰਜਾਬ ਹੈ ਜੀ ਇੱਥੇ ਪੰਜਾਬੀ ਅਣਖ ਤੇ ਇੱਜ਼ਤ ਲਈ ਮਰ ਮਿਟਦੇ ਐ ਸੋ ਸਾਡੀ ਪੰਜਾਬ ਦੀ ਤੁਸੀਂ ਜਿਹੜੀ ਗਰਮ ਹੈ ਉਹਨੂੰ ਹੱਥ ਪਾਉਣ ਦੀ ਕੋਸ਼ਿਸ਼ ਨਾ ਕਰੋ ਤੇ ਤੁਸੀਂ ਆ ਕੇ ਕਹਿੰਦੇ ਹੋ ਬਿੱਟੂ ਕੋ ਮੈਂ بڑا ਬੰਦਾ ਬਣਾ ਦੂੰਗਾ ਇਸ ਕੋ ਮੈਂ ਛੋਟਾ ਬਣਾ ਦੂੰਗਾ ਤੂੰ ਆਪ ਭਾਗ ਬਿਦਾਤਾ ਹੋ ਗਏ तुम बनाओगे बड़ा बंदा छोटा बंदा एक उनका कह रहा है कि मोदी जी भगवान का रूप है भगवान जगन्नाथ मोदी जी के भक्त हैं। देखो हंकार दी हाइट 2014 हजार चौदह च कहता मैं प्रधान सेवक 2019 हजार उन्नीस कहना मैं चौकीदार 2024 हजार चौबी कहना मैं भगवान का अवतार कितने तक पहुंच गया है ये है, है, है हंकार है जी ਪੰਜਾਬੀ ਦੀ ਕਹਾਵਤ ਹੈ ਅੱਤ ਤੇ ਖੁਦਾ ਦਾ ਵੈਰ ਇਹ ਅੱਤ ਕਰ ਰਹੇ ਨੇ ਇਹਨੂੰ ਪਤਾ ਨਹੀਂ ਹੈਗਾ ਆੜੇ ਤੇ ਅਧਕ ਤੱਤਾ ਅੱਤ ਜਦੋਂ ਅੱਤ ਹੋ ਜੇ ਅੱਤ ਕਰਨ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਅੱਧਕ ਦੀ ਟਿੱਪੀ ਕਦੋਂ ਬਣ ਗਈ ਆੜੇ ਤੇ ਟਿੱਪੀ ਤੱਤਾ ਅੰਤ